ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦੋਸਤੋ। ਮੈਂ ਤੁਹਾਡਾ ਆਪਣਾ ਸੁਖਮਾ ਰਾਮਗੜ੍ਹ ਇੱਕ ਵਾਰੀ ਫਿਰ ਤੋਂ ਹਾਜ਼ਰ ਬਿਲਕੁਲ ਫਰੈਸ਼ ਰਿਕਰੂਟਮੈਂਟ ਦੀ ਅਪਡੇਟ ਲੈ ਕੇ। ਜੀ ਹਾਂ ਦੋਸਤੋ, ਏਅਰਪੋਰਟ ਭਰਤੀ ਨਿਊ ਰਿਕਰੂਟਮੈਂਟ 2026 ਦਾ ਫਰੈਸ਼ ਨੋਟੀਫਿਕੇਸ਼ਨ ਅਫੀਸ਼ੀਅਲ ਵੈਬਸਾਈਟ ਤੇ ਜਾਰੀ ਹੋ ਚੁੱਕਿਆ। ਬਿਲਕੁਲ ਨਵੀਂ ਤੇ ਬੰਪਰ ਭਰਤੀ ਨਿਕਲ ਕਰਕੇ ਆਊਟ ਹੋ ਚੁੱਕਿਆ, ਜਿਸ ਦੇ ਵਿੱਚ ਪੰਜਾਬ ਦੇ 23 ਜ਼ਿਲ੍ਹਿਆਂ ਦੇ ਉਮੀਦਵਾਰ ਮੁੰਡੇ ਤੇ ਕੁੜੀਆਂ ਆਪਣਾ ਫਾਰਮ ਭਰ ਸਕਦੇ ਨੇ। ਸੋ ਬਹੁਤ ਹੀ ਸ਼ਾਨਦਾਰ ਮੌਕਾ ਆ ਚੁੱਕਿਆ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਤੱਕ ਜ਼ਰੂਰ ਵਾਚ ਕਰ ਲਿਓ, ਜਿੰਨਾ ਸਾਰੇ ਹੀ ਡਾਊਟ ਆ ਦੋਸਤੋ ਤੁਹਾਡੇ ਚੰਗੀ ਤਰ੍ਹਾਂ ਕਲੀਅਰ ਹੋ ਜਾਣਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਬੇਨਤੀ, ਜੇਕਰ ਤੁਸੀਂ ਸਾਡੇ YouTube channel ਤੇ ਪਹਿਲੀ ਵਾਰੀ ਵਿਜ਼ਿਟ ਕਰ ਰਹੇ ਹੋ ਤਾਂ ਤੁਸੀਂ ਸਾਡਾ YouTube channel ਜ਼ਰੂਰ ਤੋਂ ਜ਼ਰੂਰ ਸਬਸਕ੍ਰਾਈਬ ਕਰ ਲਵੋ। ਸਭ ਤੋਂ ਪਹਿਲੇ ਦੋਸਤੋ ਗੱਲ ਕਰਾਂਗੇ ਡਿਪਾਰਟਮੈਂਟ NI aviation service private limited ਵੱਲੋਂ ਦੋਸਤੋ ਵੈਕੈਂਸੀਜ਼ ਕੱਢੀਆਂ ਗਈਆਂ ਨੇ। ਐਡਵਰਟਾਈਜ਼ਮੈਂਟ ਨੰਬਰ ਤੁਸੀਂ ਚੈੱਕ ਆਊਟ ਕਰ ਸਕਦੇ ਆ। ਪ੍ਰੋਫਾਈਲ ਨੇਮ, ਕਿਹੜੀਆਂ ਪੋਸਟਾਂ ਰਹਿਣਗੀਆਂ? ਕਸਟਮਰ ਸਰਵਿਸਿਜ਼ ਐਸੋਸੀਏਸ਼ਨਸ ਦੇ ਵਿੱਚ ਵੈਕੈਂਸੀਜ਼ ਕੱਢੀਆਂ ਗਈਆਂ ਨੇ CSA ਦੀਆਂ। ਔਰ ਐਜੂਕੇਸ਼ਨ ਕੁਆਲੀਫਿਕੇਸ਼ਨ ਦੀ ਜੇਕਰ ਮੈਂ ਗੱਲ ਕਰ ਲਵਾਂ, ਪਲੱਸ 2 ਪਾਸ ਮੰਗੀ ਜਾਂਦੀ ਹੈ। ਸੈਲਰੀ ਦੋਸਤੋ ਅਪਰੋਕਸ ਜਿਹੜੀ ਹੈ 14,000 ਤੋਂ ਲੈ ਕੇ 28,000 ਰੁਪਏ ਪ੍ਰਤੀ ਮਹੀਨਾ ਤੁਹਾਡੀ ਰਹਿਣ ਵਾਲੀ ਹੈ। 4103 ਟੋਟਲ ਮਿਲਾ ਕਰਕੇ ਪੋਸਟਾਂ ਦੇ ਵਿੱਚ ਰਹਿਣਗੀਆਂ। ਨੈਕਸਟ ਦੋਸਤੋ ਅਸੀਂ ਇਸ ਦੇ ਵਿੱਚ ਗੱਲ ਕਰਾਂਗੇ ਕਿ ਤੁਸੀਂ ਇਹਨਾਂ ਫਾਰਮਾਂ ਨੂੰ ਆਨਲਾਈਨ ਮੋਡ ਤੋਂ ਅਪਲਾਈ ਕਰਨਾ ਹੋਵੇਗਾ। ਇਹਦੇ ਵਿੱਚ ਜਿਹੜੀ ਤੁਹਾਡੀ ਫੀਸ ਲੱਗੇਗੀ ਦੋਸਤੋ ਕਸਟਮਰ ਸਰਵਿਸ ਏਜੰਟ ਤੇ 400 ਰੁਪਏ ਤੋਂ ਪਲੱਸ GST ਤੁਹਾਡੀ ਇਹਦੇ ਵਿੱਚ ਫੀਸ ਦੋਸਤੋ ਰਹਿਣ ਵਾਲੀ ਆ। ਅਗਰ ਐਲੀਜੀਬਿਲਟੀ ਕ੍ਰਾਈਟੇਰੀਆ ਜੇਕਰ ਮੈਂ ਗੱਲ ਪਲੱਸ 2 ਪਾਸ ਮੰਗੇ ਜਾਂਦੇ ਨੇ, ਇੰਡੀਅਨ ਸਿਟੀਜ਼ਨ ਕੈਂਡੀਡੇਟ ਅਪਲਾਈ ਕਰ ਸਕਦੇ ਨੇ। ਏਜ ਦੋਸਤੋ ਰਹੇਗੀ ਤੁਹਾਡੀ 18 ਸਾਲ ਘੱਟ ਤੋਂ ਘੱਟ ਤੇ 27 ਸਾਲ ਵੱਧ ਤੋਂ ਵੱਧ ਤੱਕ ਦੇ ਉਮੀਦਵਾਰ ਇਹਦੇ ਵਿੱਚ ਅਪਲਾਈ ਦੋਸਤੋ ਕਰ ਸਕਦੇ ਨੇ। ਇਹਦੇ ਵਿੱਚ ਦੋਸਤੋ ਕਦੋਂ ਤੋਂ ਕਦੋਂ ਲੈ ਕੇ ਆਪਾਂ ਫਾਰਮ ਭਰ ਸਕਦੇ ਹਾਂ? 6 ਜਨਵਰੀ ਤੋਂ ਲੈ ਕੇ 2026 ਤੱਕ ਤੋਂ ਲੈ ਕੇ 15 ਜਨਵਰੀ 2026 ਤੱਕ ਤੁਸੀਂ ਇਹਨਾਂ ਪੋਸਟਾਂ ਲਈ ਦੋਸਤੋ ਘਰੇ ਬੈਠੇ ਵੀ ਬੜੇ ਆਸਾਨ ਤਰੀਕੇ ਨਾਲ ਸਾਡੇ ਕੋਲ ਆਪਣਾ ਫਾਰਮ ਭਰਵਾ ਸਕਦੇ। ਸਿਲੇਬਸ ਦੋਸਤੋ ਨੋਟ ਡਾਊਨ ਕਰ ਲੈਣਾ ਹੋਵੇਗਾ। ਸਬਜੈਕਟ ਕਿਹੜੇ ਕਿਹੜੇ ਆਉਣਗੇ? ਜਨਰਲ ਇੰਟੈਲੀਜੈਂਸ ਦੇ, ਨਿਊਮੈਰਿਕ ਐਪਟੀਟਿਊਡ ਦੇ, ਜਨਰਲ ਇੰਗਲਿਸ਼ ਦੇ, ਜਨਰਲ ਅਵੇਅਰਨੈਸ ਆਦਿ ਦੇ ਸਵਾਲ ਪੁੱਛੇ ਜਾਣਗੇ। ਟੋਟਲ ਮਿਲਾ ਕਰਕੇ 100 ਤੇ 100 ਨੰਬਰ ਦਾ ਤੁਹਾਡਾ ਪੇਪਰ ਹੋਏਗਾ। 25 25 ਨੰਬਰ ਦੇ ਦੋਸਤੋ ਸਵਾਲ ਪੁੱਛੇ ਜਾਣਗੇ ਤੇ ਤੁਸੀਂ ਤਿਆਰੀ ਜਿਹੜੀ ਅੱਜ ਤੋਂ ਜਿਹੜੀ ਕਰ ਲੈਣੀ ਹੋਵੇਗੀ। ਬਾਕੀ ਅਸੀਂ ਦੋਸਤੋ ਗੱਲਾਂ ਕਰ ਲਾਂਗੇ ਇਹਦੇ ਵਿੱਚ ਐਗਜ਼ਾਮੀਨੇਸ਼ਨ ਸੈਂਟਰ ਤੇ ਸਟੇਟ ਕਿਹੜੀਆਂ ਰਹਿਣਗੀਆਂ। ਸਾਰੀਆਂ ਸਟੇਟਸ ਰਹਿਣਗੀਆਂ। ਐਗਜ਼ਾਮਪਲ ਦੇ ਤੌਰ 'ਤੇ ਅਰੁਣਾਚਲ ਪ੍ਰਦੇਸ਼ ਦੇ ਵਿੱਚ ਈਟਾਨਗਰ ਇਹ ਸੈਂਟਰ ਰਹਿਣਗੇ। ਤੁਸੀਂ ਇਸ ਦਾ ਸਕਰੀਨਸ਼ੋਟ ਵੀ ਦੋਸਤੋ ਲੈ ਕੇ ਰੱਖ ਸਕਦੇ ਆ। ਐਗਜ਼ਾਮਪਲ ਦੇ ਤੌਰ 'ਤੇ ਤੁਹਾਨੂੰ ਹੋਰ ਦੋਸਤੋ ਪੰਜਾਬ ਦੀਆਂ ਮੈਂ ਦੱਸ ਦਿੰਦਾ ਕਿ ਤੁਹਾਡੇ ਪੰਜਾਬ ਦੇ ਸੈਂਟਰ ਐਗਜ਼ਾਮੀਨੇਸ਼ਨ ਕਿੱਥੇ ਰਹਿਣਗੇ। ਪੰਜਾਬ ਦੇ ਚੰਡੀਗੜ੍ਹ, ਅੰਮ੍ਰਿਤਸਰ, ਲੁਧਿਆਣਾ, ਜਲੰਧਰ, ਪਟਿਆਲਾ, ਬਠਿੰਡਾ, ਹੁਸ਼ਿਆਰਪੁਰ, ਪਠਾਨਕੋਟ, ਮੋਹਾਲੀ, ਮੋਗਾ ਆਦਿ ਦੋਸਤੋ ਤੁਹਾਡੇ ਸੈਂਟਰ ਰਹਿਣਗੇ। ਸੋ ਦੋਸਤੋ ਚਾਹਵਾਨ ਉਮੀਦਵਾਰ ਸਾਡੇ ਨਾਲ ਕੰਟੈਕਟ ਕਰ ਸਕਦੇ ਆ। ਕੰਟੈਕਟ ਡਿਟੇਲ ਮੈਂ ਬਾਅਦ 'ਚ ਮੈਂਸ਼ਨ ਕੀਤੀ ਹੋਈ, ਜੇਕਰ ਕੋਈ ਕਿਸੇ ਦਾ ਡਾਊਟ ਹੋਵੇ ਤਾਂ ਉਹ ਵੀ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦਾ। ਸੋ ਦੋਸਤੋ ਮੈਂ ਆਸ ਕਰਦਾ ਹਾਂ ਵੀਡੀਓ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੈ। ਜੇ ਵੀ ਜੇਕਰ ਕੋਈ ਕਿਸੇ ਦਾ ਡਾਊਟ ਰਹਿ ਗਿਆ ਹੋਵੇ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਦੋਸਤੋ ਲਿਖ ਦੇਣਾ, ਰਿਪਲਾਈ ਮੈਂ ਜ਼ਰੂਰ ਕਰਾਂਗਾ। ਇੰਡੀਆ ਲੈਵਲ ਤੇ ਔਰ ਪੰਜਾਬ ਲੈਵਲ ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਹੋਈਆਂ ਨੇ। ਤੁਸੀਂ WhatsApp group ਨਾਲ, Instagram group ਨਾਲ, Telegram group ਨਾਲ ਜੁੜ ਸਕਦੇ ਆ। ਡਿਸਕ੍ਰਿਪਸ਼ਨ ਬਾਕਸ ਵਿੱਚ ਸਾਰੇ ਲਿੰਕ ਮਿਲ ਜਾਣਗੇ ਤੇ ਤੁਸੀਂ ਫਾਰਮ ਵੀ ਆਰਾਮ ਨਾਲ ਆਪਣੇ ਕੋਲ ਘਰੇ ਬੈਠੇ ਵੀ ਭਰਵਾ ਸਕਦੇ ਹੋ। ਸੋ ਦੋਸਤੋ ਹੁਣ ਮਿਲਦੇ ਕਿਸੇ ਨੈਕਸਟ ਅਪਡੇਟ ਦੇ ਨਾਲ। ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।